ਸultanpur Lodi ਦੇ ਨਜ਼ਦੀਕੀ ਪਿੰਡ ਸੇਚਾ ਵਿਖੇ ਗੁਰੂਕਾਰ ਦੇ ਗਰੰਥੀ ਸਿੰਘ ਉੱਤੇ ਹਮਲਾ ਕਰ ਉਸਨਾਂ ਕੁੱਟਮਾਰ ਕਰਨ ਦੀ ਖਬਰ ਸਾਹਮਣੇ ਆਈ ਹੈ ਗਰੰਥੀ ਸਿੰਘ ਦਾ આરોਪ ਹੈ ਕਿ ਹਮਲਾਵਰ ਨਸ਼ਾ ਤਸਕਰੀ ਦਾ ਤੰਦਾ ਕਰਦਾ ਹੈ ਅਤੇ ਗੱਡੀ ਨੂੰ ਗੁਰੂਕਾਰ ਵਿੱਚ ਖੜੀ ਕਰਨ ਤੋਂ ਮਨਾ ਕਰਨ ਤੇ ਉਸਨੇ ਉਸ ਦੇ ਉੱਪਰ ਹਮਲਾ ਕੀਤਾ ਲਿਹਾਜ਼ਾ ਮਾਮਲੇ ਲੈ ਕੇ ਥਾਣਾ ਸੁਲਤਾਨਪੁਰ ਲੋਧੀ ਦੀ ਪੁਲਿਸ ਨੇ ਇੱਕ ਮਹਿਲਾ ਸਣੇ 4 ਵਿਅਕਤੀਆਂ ਦੇ ਖਿਲਾਫ ਵੱਖ-ਵੱਖ ਧਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਹਾਂਜੀ ਕੀ ਨਾਮ ਹੈ ਤੇ ਕੀ ਕਰਵਾਉਂਗੇ ਮੇਰਾ ਨਾਮ ਜੀਜੀਤ ਸਿੰਘ ਹੈ ਜੀ ਸਨ ਆਫ ਕਰਨੇਕ ਸਿੰਘ ਮੈਂ ਸੇਚਾ ਨਗਰ ਦਾ ਰਹਿਣ ਵਾਲਾ ਪਿੰਡ ਦਾ ਮੈਂ ਗੁਰਦੁਰੇ ਸਾਹਿਬ 13-14 ਸਾਲ ਤੋਂ ਸੇਵਾ ਕਰ ਰਿਹਾ ਗਰੰਤੀ ਸਹਿਬਾਨ ਦੀ ਉਥੋਂ ਦੇ ਕੋਈ ਨਸ਼ਾ ਤਸਕਰ ਹਨ ਤੇਰੇਮ 4-5 ਜੀ ਹਨ ਪਰਿਵਾਰ ਦੇ ਬਹੁਤ ਹੀ ਜ਼ਿਆਦਾ ਧੰਦਾ ਮਾੜਾ ਕਰਦੇ ਹਨ ਚੱਟੇ ਦਾ ਕੰਮ ਕਰਦੇ ਹਨ ਉਹ ਰੋਜ਼ ਹੀ ਰਾਤ ਨੂੰ ਗੱਡੀ ਲਿਆਣ ਕੇ ਨਸ਼ੇ ਵਾਲੀ ਉੱਥੇ ਘਲਾਰਦੇ ਸਨ ਗੁਰਦੁਆਰੇ ਸਾਹਿਬ ਉਹਨਾਂ ਨੂੰ ਮੈਂ ਕਿਹਾ ਭਾਈ ਵੀ ਗੱਡੀ ਨਾ ਲਾਓ ਇੱਥੇ ਇਦੇ ਵਿੱਚ ਨਸ਼ਾ ਲੈਣ ਕਿ ਤੁਸੀਂ ਗੁਰਦੁਆਰੇ ਗੱਡੀ ਡੱਕਦੇ ਹੋ ਮਾੜੀ ਗੱਲ ਐ ਪੁਰੂਕਾਰੇ ਕੰਮ ਚੰਗਾ ਨਹੀਂ ਐ ਤੇ ਉਹਨਾਂ ਨੇ ਜਾਨੀ ਕਿ ਸਾਡੇ ਸੰਗਰਾਂਦ ਦੀ ਸਰਾਂਗ ਭੋਗ ਪੈਂਦਾ ਖੰਡਪੜ ਸਾਹਿਬਾਂ ਦਾ ਜਾਨੀ ਕਿ ਸੰਗਰਾਂਦ ਵਾਲੇ ਦਿਨ ਦੋਵੇ ਦਿਨ ਭੋਗ ਪਿਆ ਵਾ ਤੇ ਮਤਲਬ ਉਹਨਾਂ ਨੂੰ ਮੈਂ ਗੱਡੀ ਤੋਂ ਰੋਕਿਆ ਉਹਨਾਂ ਨੇ ਮੈਨੂੰ ਅੰਦਰ ਵੜਕੇ ਨਾ ਉਹਨਾਂ ਨੇ ਮੇਰੇ ਕੇਸਾਂ ਦੀ ਬੇਦਵੀਂ ਕਿਦੀ ਪਾਗ ਲਾ ਦਿੱਤੀ ਕੇਸਾਂ ਨੂੰ ਜਾਨੀ ਕਿ ਖਿੱਚਿਆ ਤੇ ਜਦੋਂ ਮੈਂ ਛੋਟ ਛੜਾ ਕੇ ਭੱਜਣ ਲੱਗਾ ਤੇ ਮੇਰੇ ਸਿਰ ਦੇ ਵਿੱਚ ਟੋਕੀ ਮਾਰੀ ਆ ਮੇਰਾ ਸਿਰ ਵਾਰ ਦਿੱਤਾ ਉਹਨਾਂ ਨੇ ਮੇਰੇ ਲੱਕ ਦੇ ਵਿੱਚ ਵੀ ਉਹਨਾਂ ਨੇ ਮਾਰੀਆਂ ਬਹੁਤ ਜਿਆਦਾ ਮੈਨੂੰ ਸੱਟਾਂ ਲਾਈਆਂ ਇਹਨਾਂ ਨਾਲ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਏ ਇਸ ਕਰਕੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਨਾ ਇਹਨਾਂ ਲੋਕਾਂ ਤੇ ਹਮਲਾ ਹੋਇਆ ਹਾਂਜੀ ਕਿੰਨੇ ਲੋਕ ਜ਼ਖਮੀ ਨੇ ਤਕਰੀਬਨ ਮੇਰੀ ਮਾਤਾ ਦੀ ਬਾਹ ਤੋੜ ਗਏ ਆ ਮੇਰੇ ਸਿਰ ਤੇ ਸੱਟ ਲੱਗਿਆ ਮੇਰੇ ਲੱਕ 'ਚ ਵੀ ਸੱਟ ਲੱਗਿਆ ਕਿੰਨੇ ਜਣੇ ਸੀ ਉਹ ਇਹ ਤਕਰੀਬਨ 5 ਜੀਸਨ ਇਹਦਾ ਹਥਿਆਰ ਵੀ ਸੀ ਉਹਨਾਂ ਕੋਲ ਆ ਚਾਰ ਉਹਨਾਂ ਕੋਲ ਤਿੱਖੇ ਹਥਿਆਰ ਸਨ ਇੱਕ ਦੇ ਟੋਕੀ ਸੀ ਕਿਰਪਾਨ ਕੋਈ ਡਾਂਗਾ ਸੋਟੀ ਇਸ ਤਰ੍ਹਾਂ ਕਰਕੇ ਤਿਆਰ ਤਿੱਖੇ ਸਾਮਣਾ ਪਹਿਲਾਂ ਵੀ ਕਦੇ ਤੁਹਾਡਾ ਇਦਾਂ ਉਹਨਾਂ ਨਾਲ ਝਗੜਾ ਹੋਇਆ ਨਹੀਂ ਜੀ ਹੁਣ ਤਕਰੀਬਨ 5-7 ਦਿਨ ਤੋਂ ਚੱਲ ਰਹੀ ਹੈ ਗੱਲਬਾਤ ਇਸ ਗੱਡੀਆਂ ਦੇ ਸਬੰਧ ਦੇ ਵਿੱਚ ਮੈਂ ਕਿਹਾ ਉੱਥੇ ਗੱਡੀ ਨਾਲ ਆਓ ਤੁਸੀਂ ਮਾੜਾ ਕਰਮ ਕਰਦੇ ਹੋ ਇਸ ਕਰਕੇ ਉਹਨਾਂ ਮੇਰੇ ਉੱਤੇ ਹਮਲਾ ਕੀਤਾ ਹੈ ਸਰਕਾਰ ਨੂੰ ਇਹਨਾਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਹੈ ਮਤਲਬ ਇਹਨਾਂ ਦੇ ਅੱਗੇ ਵੀ ਪਰਚੇ ਬੋਲ ਰਿਹਾ ਨੈੱਟ ਦੇ ਉੱਪਰ ਕਿੰਨਾ ਬੰਦਿਆਂ ਨੇ ਮੇਰੇ ਨਾਲ ਹਮਲਾ ਕੀਤਾ ਸਰਕਾਰ ਤਾਂ ਕਦੀ ਨਸ਼ਾ ਕਰੂ ਹੋ ਗਿਆ ਨਸ਼ਾ ਨਹੀਂ ਵੇਚ ਰਿਹਾ ਸ਼ਰੇਆਮ ਨਸ਼ਾ ਵੇਚ ਰਿਹਾ ਜੀ ਇਹਨਾਂ ਦਾ ਸਿੱਧਾ ਸਿੱਧਾ ਪਾਕਿਸਤਾਨੋਂ ਆ ਰਿਹਾ ਨਸ਼ਾ ਇਹ ਬਹੁਤ ਹੀ ਵੱਡੇ ਨਸ਼ੇ ਦੇ ਤਸਕਰਾਂ ਹਨ ਬਹੁਤ ਵੱਡੇ ਨਸ਼ੇ ਦੇ ਵਪਾਰੀ ਹਨ ਕਿਸੇ ਨੂੰ ਪਿੰਡ ਦੇ ਵਿੱਚ ਇਹ ਜੀ ਨਹੀਂ ਦੇਂਦਾ ਬਹੁਤ ਹਮਲੇ ਅੱਗੇ ਵੀ ਇਹਨਾਂ ਕੀਤੇ ਆ ਲੋਕਾਂ ਉੱਪਰ ਕਹਿੰਦੇ ਆ ਤੈਨੂੰ ਗੋਲੀ ਮਾਰ ਦੇਣੀ ਜੇ ਤੂੰ ਬੋਲਿਆ ਇੱਥੇ ਤੱਕ ਤੌਕੀਆਂ ਦਿੱਤੀਆਂ ਜਾਂਦੀਆਂ ਨੇ